PB Today channel ਦੇਖ ਰਹੇ ਸਾਰੇ ਦਰਸ਼ਕਾਂ ਨੂੰ ਸਤਿ ਸ਼੍ਰੀ ਅਕਾਲ। ਅੱਜ ਮੈਂ ਪਿੰਡ ਸ਼ੇਖੂਪੁਰ ਵਿਖੇ ਖੜਾ ਹਾਂ। ਇੱਥੇ ਇੱਕ ਬੀਤੀ ਰਾਤ ਜਿਹੜੀ ਆ ਟਰਾਲੀ ਚੋਰੀ ਹੋਣ ਦਾ ਸਾਨੂੰ ਸਮਾਚਾਰ ਮਿਲਿਆ ਸੀ, ਸਾਨੂੰ ਟੈਲੀਫੋਨ ਗਿਆ ਸੀ, ਅਸੀਂ ਮੌਕੇ ਤੇ ਹੁਣ ਪੁੱਜੇ ਹਾਂ। ਸੋ ਦੱਸਿਆ ਜਾ ਰਿਹਾ ਕਿ ਟਰਾਲੀ ਵੀ ਬੜੀ ਮਹਿੰਗੀ ਹੈ ਤੇ 4 ਤੋਂ 5 ਲੱਖ ਰੁਪਏ ਦਾ ਉਹਦਾ ਰੇਟ ਦੱਸਿਆ ਜਾ ਰਿਹਾ। ਇਹ ਵੀ ਦੱਸਿਆ ਜਾ ਰਿਹਾ ਹੈ ਕਿ ਇਹ ਪਿਛਲੇ ਸਾਲ ਵੀ ਇਹਨਾਂ ਦਿਨਾਂ ਵਿੱਚ ਹੀ ਉਹਨਾਂ ਦੀ ਇੱਕ ਟਰਾਲੀ ਵੀ ਚੋਰੀ ਹੋਈ ਸੀ। ਜਾਣੀ ਇਹ ਟਰਾਲੀ ਜਿਹੜੀ ਚੋਰੀ ਹੋਈ ਹੈ, ਦੂਸਰੀ ਵਾਰ ਚੋਰੀ ਹੋਈ ਹੈ ਉਹਨਾਂ ਦੀ ਟਰਾਲੀ। ਸੋ ਐਸੇ ਇਸ ਜਗ੍ਹਾ ਤੇ ਪਿਛਲੇ ਪਾਸੇ ਤੁਸੀਂ ਮੇਰੇ ਦੇਖ ਸਕਦੇ ਹੋ ਕਿ ਇੱਥੇ ਟਰਾਲੀ ਖੜੀ ਕੀਤੀ ਗਈ ਸੀ ਰੋਜ਼ਾਨਾ ਦੀ ਤਰ੍ਹਾਂ। ਤੇ ਬਦਕਿਸਮਤੀ ਇਹ ਹੈ ਕਿ ਇਹਨਾਂ ਦੇ ਕੈਮਰੇ ਵੀ ਲੱਗੇ ਹੋਏ ਆ, ਸਾਹਮਣੇ ਕੋਠੀ ਹੈ। ਲੜੋਏ ਤੋਂ ਜਦੋਂ ਸ਼ੇਖੂਪੁਰ ਨੂੰ ਆਪਾਂ ਐਂਟਰੀ ਕਰਦੇ ਹਾਂ, ਉੱਥੇ ਪਹਿਲਾਂ ਹੀ ਘਰ ਇਹਨਾਂ ਦਾ ਇਹ ਆਉਂਦਾ ਹੈਗਾ। ਸੋ ਉਹ ਕੈਮਰੇ ਨਾ ਚੱਲਦੇ ਹੋਣ ਕਰਕੇ ਇਸ ਗੱਲ ਨੂੰ ਜਿਹੜਾ ਹੋਰ ਵੀ ਤਕਲੀਫ ਹੋਈ ਹੈ, ਕਿਉਂਕਿ ਉਹਦਾ ਕੁਝ ਪਤਾ ਨਹੀਂ ਲੱਗਿਆ ਹਜੇ, ਕੈਮਰੇ ਕੁਮਰੇ ਚੈੱਕ ਕਰਦੇ ਫਿਰਦੇ ਆ। ਤੇ ਇਹ ਬੰਟੀ ਇੱਥੇ ਦੇ ਨੰਬਰਦਾਰ ਨੇ ਜਿਹੜੇ, ਬੰਟੀ ਵਿਨੋਦ ਆ, ਉਹਨਾਂ ਦੀ ਇਹ ਟਰਾਲੀ ਹੈਗੀ ਹੈ। ਮੌਜੂਦਾ ਨੰਬਰਦਾਰ ਨੇ ਇਸ ਵਕਤ ਉਹ ਸਾਰੇ ਪਾਸੇ ਉਹ ਕੈਮਰੇ ਚੈੱਕ ਕਰਦੇ ਫਿਰਦੇ ਆ। ਸੋ ਤਕਲੀਫ ਵਾਲੀ ਗੱਲ ਇਹ ਹੈ ਕਿ ਇੱਥੋਂ ਐਡੀ ਬੜੀ ਟਰਾਲੀ ਚੋਰੀ ਹੋ ਜਾਣਾ, ਉਹ ਵੀ ਦੂਜੀ ਵਾਰ। ਤੇ ਉਦੋਂ ਪਹਿਲਾਂ ਵੀ ਦੱਸਦੇ ਆ ਕੋਈ ਹੋਰ ਛੋਟਾ ਜਿਹਾ ਇੱਕ ਇਹਨਾਂ ਦਾ ਸਮਾਨ ਸੀਗਾ। ਜਿਹੜਾ ਪਹਿਲੀ ਟਰਾਲੀ ਚੋਰੀ ਹੋਈ ਹੈ, ਉਹ ਦੱਸਦੇ ਆ ਕਿ ਲੜੋਆ ਪਿੰਡ ਤੋਂ ਇੱਕ ਕਿਸੇ ਦੀ ਮੰਗ ਵੀ ਲਿਆਂਦੀ ਹੋਈ ਸੀਗੀ ਝੋਨੇ ਦੇ ਸੀਜ਼ਨ ਵਿੱਚ, ਕਿਉਂਕਿ ਇੱਕ ਦੂਜੇ ਦੀ ਟਰਾਲੀ ਨਾਲ ਇੱਦਾਂ ਜਦੋਂ ਕੰਬਾਈਨ ਚੱਲਦੀ ਆ ਤਾਂ ਦੋ ਤਿੰਨ ਟਰਾਲੀਆਂ ਲਗਾਤਾਰ ਚਾਹੀਦੀਆਂ ਹੁੰਦੀਆਂ ਤੇ ਕਿਸਾਨ ਜਿਹੜੇ ਆ ਇੱਕ ਦੂਜੇ ਦੀ ਟਰਾਲੀ ਲੈ ਕੇ ਆਪਣਾ ਟਾਈਮ ਪਾਸ ਕਰ ਲੈਂਦੇ ਆ। ਇਸੇ ਤਰ੍ਹਾਂ ਉਹ ਇੱਥੇ ਲਿਆ ਕੇ ਖੜੀ ਹੋਈ ਸੀ, ਕੀਤੀ ਹੋਈ ਸੀਗੀ ਤੇ ਉਹ ਵੀ ਕੋਈ ਚੋਰੀ ਕਰਕੇ ਲੈ ਗਿਆ। ਤੇ ਪਹਿਲਾਂ ਫਿਰ ਉਹਦਾ ਵੀ ਪਹਿਲੇ ਦੱਸਦਾ ਹੈ ਕਿ ਅਸੀਂ ਨੰਬਰਦਾਰ ਜੀ ਨੂੰ ਪੁੱਛਿਆ ਤੇ ਉਹਨਾਂ ਨੇ ਦੱਸਿਆ ਕਿ ਅਸੀਂ ਉਹਦਾ ਵੀ ਇਹੀ 1.75, 2 ਲੱਖ ਰੁਪਈਆ ਪਹਿਲਾਂ ਸਾਨੂੰ ਭਰਨਾ ਪਿਆ ਤੇ ਇਹ ਵੀ ਸਾਡੀ 4 ਤੋਂ 5 ਲੱਖ ਦੀ ਹੈਵੀ ਕੁਆਲਿਟੀ ਦੀ ਜਿਹੜੀ ਟਰਾਲੀ ਬਣੀ ਹੋਈ ਸੀ। ਸੋ ਮੈਂ ਤੁਹਾਨੂੰ ਉਹਨਾਂ ਨਾਲ ਗੱਲ ਵੀ ਕਰਾਉਣਾ ਹੈ ਤੇ ਨਾਲ ਦੀ ਨਾਲ ਸਾਡੀ ਹੱਥ ਜੋੜ ਕੇ ਤੁਹਾਡੇ ਅੱਗੇ ਬੇਨਤੀ ਵੀ ਹੈ ਕਿ ਪਹਿਲਾਂ ਵੀ ਆਪਾਂ ਤਿੰਨ ਚਾਰ ਚਾਂਸ ਹੋਏ ਆ ਕਿ ਤੁਸੀਂ ਸਾਡੀ ਜਿਹੜੀ ਖਬਰ ਨੂੰ ਸ਼ੇਅਰ ਕਰਕੇ ਅੱਗੇ ਤੋਂ ਅੱਗੇ ਪਹੁੰਚਾ ਕੇ ਕਈ ਚੀਜ਼ਾਂ ਲੱਭ ਕੇ ਦਿੱਤੀਆਂ। ਇੱਥੋਂ ਤੱਕ ਇੱਕ ਨੌਜਵਾਨ ਵੀ ਆਪਾਂ ਲੱਭਿਆ, ਇਹ ਆਪਣੇ ਉਹਨਾਂ ਦੇ ਮਾਪਿਆਂ ਦੇ ਹਵਾਲੇ ਕੀਤਾ, ਉਹ ਵੀ ਅਭੀ ਆਪਾਂ ਤੁਹਾਡੇ ਸਹਿਯੋਗ ਨਾਲ ਖਬਰ ਫਲੈਸ਼ ਕੀਤੀ ਸੀ। ਸੋ ਇਸੇ ਤਰ੍ਹਾਂ ਹੁਣ ਵੀ ਬੇਨਤੀ ਹੈ ਕਿ ਇਸ ਖਬਰ ਨੂੰ ਵੀ ਤੁਸੀਂ, ਮੈਂ ਤੁਹਾਨੂੰ ਨੰਬਰ ਵੀ ਦੱਸਦਾ ਹਾਂ ਬੰਟੀ ਹੁਣਾਂ ਦਾ ਕਿੰਨਾ ਹੈ ਤੇ ਉਹ ਵੀ ਦੱਸ ਦੇਣਗੇ ਉਹ, ਤੇ ਨਾਲ ਦੀ ਨਾਲ ਤੁਸੀਂ ਇਹ ਖਬਰ ਨੂੰ ਸ਼ੇਅਰ ਕਰਕੇ ਤੇ ਟਰਾਲੀ ਲਵਾਉਣ ਵਿੱਚ ਵੀ ਤੁਸੀਂ ਸਾਡੀ ਮਦਦ ਕਰੋ। ਨਾਲ ਦੀ ਨਾਲ ਸਾਡਾ ਚੈਨਲ ਜਿਹੜਾ ਤੁਸੀਂ ਸਬਸਕ੍ਰਾਈਬ ਵੀ ਜ਼ਰੂਰ ਕਰੋ, ਜੇ ਤੁਸੀਂ ਫੇਸਬੁੱਕ ਤੇ ਇਹਨੂੰ ਫੋਲੋ ਜ਼ਰੂਰ ਕਰੋ। ਤੁਹਾਡਾ ਬਹੁਤ ਬਹੁਤ ਧੰਨਵਾਦ। ਭਾਜੀ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਬੰਟੀ।
ਕਿਹੜਾ ਪਿੰਡ ਹੈ?
ਸ਼ੇਖੂਪੁਰ ਜੀ।
ਕੀ ਸਮੱਸਿਆ ਹੋਈ ਹੈ ਕਿ ਤੁਸੀਂ ਅੱਜ ਸੀਸੀਟੀਵੀ ਕੈਮਰੇ ਚੈੱਕ ਕਰਦੇ ਫਿਰਦੇ ਹੋ?
ਸਾਡੇ ਬਾਈ ਰਾਤੀ ਟਰੈਲੀ ਚੋਰੀ ਹੋ ਗਈ।
ਹਾਂ।
ਉਹ ਚੈੱਕ ਕਰਦੇ ਪਏ ਵੀ ਕਿੱਧਰ ਨੂੰ ਗਈ ਆ।
ਅੱਛਾ।
ਹਾਂ, 16 ਫੁੱਟੀ ਟਰੈਲੀ ਸੀ।
ਅੱਛਾ।
16 7 ਤੇ ਬਿਲਗੇ ਤੋਂ ਬਣੀ ਹੋਈ ਸੀ ਤੇ ਬਲੂ ਰੰਗ ਆ, ਬਲੂ ਵਾਈਟ, ਸਕਾਈ ਬਲੂ ਤੇ ਵਾਈਟ। ਬੈੱਡ ਲੱਗਾ ਆ।
ਕੋਈ ਡਾਊਟ ਹੋਇਆ ਕਿੰਨੇ ਕੁ ਵਜੇ ਦੀ ਘਟਨਾ ਹੋ ਸਕਦੀ ਹੈ?
ਚੈੱਕ ਕਰਦੇ ਭਾਜੀ, ਉਹੀ 12 ਤੋਂ 4 ਦੇ ਵਿੱਚ। 2 ਕੁ ਵਜੇ ਦਾ ਜ਼ਿਆਦਾ ਸ਼ੱਕ ਵਾ, 2 ਕੁ ਵਜੇ ਜ਼ਿਆਦਾ ਹਲਚਲ ਜਿਹੀ ਹੋਈ।
ਕਿੰਨੀ ਕੁ ਦੀ ਟਰਾਲੀ, ਕਿੰਨਾ ਕੀਮਤ ਕਿੰਨੀ ਕੁ ਸੀ?
ਟਰਾਲੀ ਦੀ ਭਾਜੀ ਇਸ ਵੇਲੇ ਕੀਮਤ ਉਹਦੀ ਜੇ ਨਵੀਂ ਬਣਾਉਣੀ ਤਾਂ 5 ਲੱਖ ਰੁਪਈਆ।
ਨਹੀਂ, ਕੀ ਖਾਸੀਅਤ ਕੀ ਸੀ ਉਹ, ਮਤਲਬ ਜ਼ਿਆਦਾ ਵੱਡੀ ਸੀ?
ਨਹੀਂ, 16 7 ਸੀ, ਜਿਫਤੀ ਚਾਦਰ ਸੀ, ਹਿੱਸਾ ਹੁੱਸਾ ਵਧੀਆ ਲੱਗਾ ਸੀ। 200 ਕੁਆਂਟਲ ਗੰਨਾ ਵੀ ਢੋਇਆ ਉਹਨਾਂ।
ਜਾਣੀ ਹੈਵੀ ਕੁਆਲਿਟੀ ਦੀ ਸੀ?
Heavy quality.
ਅੱਛਾ, ਮੈਨੂੰ ਇੱਕ ਹੋਰ ਦੱਸੋ ਵੀ ਮੈਨੂੰ ਪਤਾ ਲੱਗਿਆ ਕਿ ਪਹਿਲਾਂ ਵੀ ਤੁਹਾਡਾ ਕੋਈ ਨੁਕਸਾਨ ਹੋਇਆ, ਪਹਿਲਾਂ ਵੀ ਟਰਾਲੀ ਚੋਰੀ ਹੋਈ ਆ।
ਇੱਕ ਸਾਲ ਪਹਿਲਾਂ ਵੀ ਭਾਈ ਟਰਾਲੀ ਚੋਰੀ ਹੋਈ ਦੀਵਾਲੀ ਵਾਲੀ ਰਾਤ ਨੂੰ।
ਜਾਣੀ ਐਸੇ ਮੌਸਮ ਦੇ ਵਿੱਚ ਹੋਈ ਆ ਉਹ ਵੀ?
ਐਸੇ ਝੋਨੇ ਵਾਲੇ ਸੀਜ਼ਨ 'ਚ ਹੋਈ।
ਤੇ ਉਹ ਕਿੱਦਾਂ ਹੋਈ ਸੀ?
ਉਹ ਥੋੜ੍ਹੀ ਘਰ ਤੋਂ ਦੂਰ ਲੱਗੀ ਹੋਈ ਸੀ, ਥੋੜ੍ਹੀ ਨਾਲ ਹੀ ਆ। ਇਹ ਤਾਂ ਘਰ ਦੇ ਮੂਹਰੇ ਹੀ ਲੱਗੀ ਹੋਈ ਸੀ। ਉਹ ਵੀ ਕੋਈ ਰਾਤ ਨੂੰ ਪਾ ਕੇ ਲੈ ਗਿਆ, 1-1:30 ਵਜੇ ਦੀ ਹਲਚਲ ਆਉਂਦੀ ਸੀ, ਪਰ ਕੈਮਰੇ ਕੂਮਰਿਆਂ 'ਚ ਕੁਛ ਆਇਆ ਨਹੀਂ। ਕਈ ਜਗ੍ਹਾ ਚੈੱਕ ਕੀਤੀ, ਰਿਪੋਰਟ ਵੀ ਕੀਤੀ।
ਪਰ ਮੈਨੂੰ ਇਹ ਪਤਾ ਲੱਗਿਆ ਕਿ ਉਹ ਟਰਾਲੀ ਵੀ ਤੁਸੀਂ ਮੰਗ ਕੇ ਲਿਆਏ ਹੋਏ ਸੀਗੇ ਕਿ ਹੈਲਪ ਲਈ।
ਉਹ ਟਰਾਲੀ ਕਿਸੇ ਦੀ ਸੀ ਭਾਜੀ, ਉਹਦਾ 1,70,000 ਰੁਪਈਆ ਭਰਿਆ ਫਿਰ ਉਹਨੂੰ। ਉਹ ਵੀ ਬੰਦਾ ਮੰਨ ਗਿਆ, ਉਹਦਾ ਦੋ ਦੀ ਸੀ, ਉਹ 1,70 'ਚ ਵੀ ਫੈਸਲਾ ਹੋਇਆ। ਉਹ ਥੋੜ੍ਹੀ ਪੁਰਾਣੀ ਮਾਡਲ ਦੀ ਸੀ, ਇਹ ਤਾਂ ਫਿਰ ਨਵੇਂ ਮਾਡਲ ਦੀ ਸੀ ਨਾ।
ਹਾਂ, ਅੱਛਾ, ਤੁਸੀਂ ਪੁਲਿਸ ਰਿਪੋਰਟ ਕਰਾਈ?
ਉਹ ਕਰਾਈ ਸੀ ਪਿਛਲੀ ਟਰਾਲੀ ਦੀ, ਹੁਣ ਇਹਦੀ ਕਰਾਉਣੀ ਆ ਅੱਜ।
ਕਰਵਾਉਣ ਜਾ ਰਹੇ ਹੋ?
ਹਾਂ।
ਕੀ ਮੰਗ ਕਰਦੇ ਹੋ?
ਮੰਗ ਇਹੀ ਕਰਦੇ ਵੀ ਜਿਹੜਾ ਹੁਣ ਇੰਨਾ ਨੁਕਸਾਨ ਕਿੱਦਾਂ ਜਾਨਣਾ, ਵੀ ਜਿਹੜੇ ਫੜਿਆ ਜਾਵੇ, ਜਿਹੜੇ ਕੋਈ ਨਾ ਕੋਈ ਤਾਂ ਵਿੱਚ ਹੋਊਗਾ ਇਨਵੋਲਵ, ਇੰਨਾ ਤਾਂ ਨਹੀਂ ਹੈ।
ਅੱਛਾ, ਇੱਕ ਕੋਈ ਤੁਸੀਂ ਦੱਸਦੇ ਹੋ ਕਿ ਮਤਲਬ ਟਰਾਲੀ ਮਹਿੰਗੀ ਆ, ਜੇਕਰ ਕੋਈ ਤੁਹਾਨੂੰ ਫੜ ਕੇ ਦੇ ਦਿੰਦਾ, ਉਹਦਾ ਕੋਈ ਮਾਨ ਸਨਮਾਨ ਜਾਂ ਕਿੱਦਾਂ ਕੋਈ ਕਰਦੇ ਹੋ, ਕਿੱਦਾਂ?
ਹੁਣ ਮੈਂ 50,000 ਰੁਪਈਆ ਇਨਾਮ ਦਊਂ।
ਗੁੱਡ।
ਹਾਂ।
ਜਿਹੜਾ ਵੀ ਤੁਹਾਨੂੰ ਟਰਾਲੀ ਟਰਾਲੀ ਦਾ ਬਾਰੇ ਦੱਸਦਾ ਆ।
ਜਿਹੜਾ ਮੈਂ ਉਹਦੀ ਹਾਂ, ਗੁਪਤ ਰੱਖੂੰ।
ਜੇ ਵੀ ਟਰਾਲੀ ਬਾਰੇ ਦੱਸਦਾ ਆ ਜਾਂ ਕਿਤੇ ਉਹ ਪੈਦਾ ਕਰਕੇ ਦਿੰਦਾ ਵੀ ਕਿੱਥੇ ਹੈ ਜੀ ਕੀ।
ਹਾਂ, ਕਿੱਥੇ ਆ? ਉਹਨੂੰ 50,000 ਰੁਪਈਆ ਕੈਸ਼ ਤੁਹਾਡੇ ਚੈਨਲ ਨੂੰ ਅਪੀਲ ਆ, ਮੈਂ ਇਨਾਮ ਦਊਂ 50,000।
ਠੀਕ।
ਤਾਂ ਵੀ ਮੈਨੂੰ 4 ਲੱਖ ਰੁਪਈਆ ਬਚਦਾ ਜੋ ਮੇਰਾ ਕਰ ਦੇਵੇ। ਨੰਬਰ ਹੈ ਮੇਰਾ 98760 42623।
ਦੁਬਾਰਾ ਬੋਲੋ।
98760 42623।
ਹਾਂਜੀ। ਓਕੇ।